ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਅੱਜ ਕਿਵੇਂ ਦਾ ਰਹਿ ਸਕਦਾ। ਸੋ ਅੱਜ ਦਿਨ ਹੈ ਜੀ ਅੱਠ ਅਕਤੂਬਰ ਦਾ, ਸਵੇਰ ਦੇ ਲਗਭਗ ਨੌਂ ਵਜੇ ਅਸੀਂ ਇਹ ਵੀਡੀਓ ਬਣਾ ਰਹੇ ਹਾਂ। ਪੱਛਮੀ ਸਿਸਟਮ ਬੀਤੇ ਤਿੰਨ ਚਾਰ ਦਿਨਾਂ ਤੋਂ ਸਰਗਰਮ ਸੀ, ਜਿਹਦਾ ਕਿ ਕੱਲ੍ਹ ਆਖਰੀ ਦੌਰ ਸੀ ਅਤੇ ਕੱਲ੍ਹ ਇਹ ਸਿਸਟਮ ਰਾਤ ਹੁੰਦੇ ਹੁੰਦੇ ਮੈਦਾਨਾਂ ਦੇ ਵਿੱਚੋਂ ਅੱਗੇ ਕੂਚ ਕਰ ਚੁੱਕਾ। ਸੋ ਇਸ ਵੇਲੇ ਜੇਕਰ ਆਪਾਂ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਸਵੇਰ ਦੇ ਨੌਂ ਕੁ ਵਜੇ ਦੀਆਂ, ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਧੁੱਪ ਜਿਹੜੀ ਆ ਚੜ੍ਹੀ ਹੋਈ ਆ, ਕੁਛ ਗਿਣੇ ਚੁਣੇ ਭਾਗਾਂ ਦੇ ਵਿੱਚ ਬੱਦਲਵਾਈ ਜਿਹੀ ਬਣੀ ਹੋਈ ਆ, ਉਹ ਵੀ ਪਹਾੜਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ। ਸੋ ਉੱਥੋਂ ਵੀ ਅਗਲੇ ਦੋ ਤਿੰਨ ਘੰਟਿਆਂ ਦੇ ਵਿੱਚ ਧੁੱਪ ਚੜ੍ਹ ਜਾਣੀ ਹੈ। ਕੁੱਲ ਮਿਲਾ ਕੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚੋਂ ਇਹ ਸਿਸਟਮ ਅੱਗੇ ਕੂਚ ਕਰ ਚੁੱਕਾ ਅਤੇ ਅੱਜ ਦੀ ਸਵੇਰ ਬੀਤੀਆਂ ਸਵੇਰਾਂ ਦੇ ਮੁਕਾਬਲੇ ਕਾਫੀ ਠੰਡੀ ਹੈ। ਠੰਡ ਦੀ ਅਗੇਤੀ ਦਸਤਕ ਹੈ ਜਿਹੜੀ ਆਪਾਂ ਇਹਨੂੰ ਕਹਿ ਸਕਦੇ ਹਾਂ। ਸੋ ਅੱਜ ਜਿਹੜਾ ਸਵੇਰ ਦਾ ਟੈਂਪਰੇਚਰ ਦਰਜ ਹੋਇਆ ਉਹ ਸਤਾਰਾਂ ਡਿਗਰੀ ਦੇ ਆਸ-ਪਾਸ ਸੀ, ਜਿਹੜਾ ਕਿ ਬੀਤਿਆਂ ਦਿਨਾਂ ਦੇ ਮੁਕਾਬਲੇ ਕਾਫੀ ਠੰਡਾ ਸੀ। ਸੋ ਗਰਮ ਕੱਪੜੇ ਪਾ ਕੇ ਰੱਖੋ ਜੀ ਆਥਣ ਸਵੇਰੇ, ਅਤੇ ਇਹ ਠੰਡ ਜਿਹੜੀ ਹੈ ਅਗੇਤੀ ਠੰਡ ਕਾਫੀ ਜਣਿਆਂ ਨੂੰ ਮਾਰ ਕਰ ਸਕਦੀ ਹੈ, ਇਸ ਲਈ ਆਪਣਾ ਬਚਾਅ ਕਰਕੇ ਰੱਖੋ। ਮੌਸਮ 'ਤੇ ਆਪਾਂ ਆਵਾਂਗੇ। ਅੱਜ ਦਾ ਮੌਸਮ ਬਿਲਕੁਲ ਸਾਫ਼ ਰਹਿਣ ਦੇ ਆਸਾਰ ਨੇ। ਹਾਲਾਂਕਿ ਜਿਹੜੀ ਇਹ ਸਿਸਟਮ ਵੈਸੇ ਲੰਘ ਚੁੱਕਾ, ਪਰ ਗਿਣੇ ਚੁਣੇ ਕੁਛ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਹੋ ਸਕਦੀ ਹੈ, ਉਹ ਗਿਣੇ ਚੁਣੇ ਭਾਗਾਂ ਦੇ ਵਿੱਚ ਹੋਏਗੀ। ਮੰਨ ਲਓ ਪਟਿਆਲੇ ਦੇ ਕੁਛ ਪੰਜ ਸੱਤ ਪਿੰਡ, ਸ੍ਰੀ ਫਤਿਹਗੜ੍ਹ ਸਾਹਿਬ ਦੇ ਕੁਛ ਪਿੰਡਾਂ ਦੇ ਵਿੱਚ ਹੋ ਸਕਦਾ, ਚੰਡੀਗੜ੍ਹ, ਮੋਹਾਲੀ ਦੇ ਵਿੱਚ ਜਿੱਥੇ ਕਿਤੇ ਬੱਦਲ ਬਣ ਗਿਆ ਉਹ ਉਸੇ ਸਪਰੈਡ ਏਰੀਏ ਦੇ ਵਿੱਚ ਪੰਜ ਸੱਤ ਪਿੰਡਾਂ ਦੇ ਵਿੱਚ ਹੋ ਸਕਦਾ ਕਿਤੇ ਹਲਕੇ ਛਿੱਟੇ ਛਰਾਟੇ ਲਵਾ ਦੇਵੇ। ਵੈਸੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਨਹੀਂ ਹੈ। ਹਰਿਆਣੇ ਦੀ ਗੱਲ ਕਰਦੇ ਹਾਂ ਜੀ। ਹਰਿਆਣੇ ਦੇ ਦੱਖਣ ਪੂਰਬੀ ਹਰਿਆਣੇ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ। ਦਿੱਲੀ, ਗੁਰੂਗ੍ਰਾਮ, ਨੋਇਡਾ ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ। ਹਲਕੇ ਟੁੱਟਵੇਂ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋ ਸਕਦੇ ਨੇ। ਵੈਸੇ ਬਹੁਤੇ ਭਾਗਾਂ ਦੇ ਵਿੱਚ ਹਰਿਆਣੇ ਦੇ ਅਤੇ ਰਾਜਸਥਾਨ ਦੇ ਮੌਸਮ ਸਾਫ਼ ਰਹੇਗਾ। ਹਿਮਾਚਲ ਦੇ ਲੇਹ ਮਨਾਲੀ ਰੋਡ 'ਤੇ ਜ਼ਬਰਦਸਤ ਬਰਫ਼ਬਾਰੀ ਦਾ ਦੌਰ ਚੱਲ ਰਿਹਾ ਅਤੇ ਉੱਥੇ ਸੀਜ਼ਨ ਦੀ ਪਹਿਲੀ ਬਰਫ਼ਬਾਰੀ ਹੋਈ ਜਿਹੜੀ ਕਿ ਜ਼ਬਰਦਸਤ ਹੋਈ, ਅਤੇ ਇਸ ਵੇਲੇ ਵੀ ਉੱਥੇ ਬਰਫ਼ਬਾਰੀ ਜਾਰੀ ਹੈ। ਅਤੇ ਇੱਧਰ ਆ ਜੀ ਆਪਾਂ ਹਿਮਾਚਲ ਦੇ ਹੋਰ ਖੇਤਰਾਂ ਦੇ ਵਿੱਚ ਆ, ਜੰਮੂ ਵਾਲੇ ਪਾਸੇ, ਉੱਤਰਾਖੰਡ ਵਾਲੇ ਪਾਸੇ, ਅਤੇ ਬਰਫ਼ਬਾਰੀ ਪਹਾੜਾਂ ਦੇ ਵਿੱਚ ਹੋ ਰਹੀ ਹੈ, ਜਿਹਦੇ ਨਾਲ ਠੰਡ ਜਿਹੜੀ ਆ ਮੈਦਾਨਾਂ ਦੇ ਵਿੱਚ ਇੱਕਦਮ ਵਧੇਗੀ ਆਉਂਦੇ ਦਿਨਾਂ ਦੇ ਵਿੱਚ ਵੀ। ਸੋ ਇਹ ਫਿਲਹਾਲ ਮੌਸਮ ਸਾਫ਼ ਰਹਿਣ ਦੇ ਆਸਾਰ ਨੇ ਜੀ। ਅੱਜ ਵੱਡੇ ਪੱਧਰ 'ਤੇ ਕੋਈ ਅਲਰਟ, ਕੋਈ ਚੇਤਾਵਨੀ ਨਹੀਂ ਹੈ ਅਤੇ ਮੌਸਮ ਦੇ ਵਿੱਚ ਕੋਈ ਵੱਡੀ ਤਬਦੀਲੀ ਨਹੀਂ ਹੈ। ਹਾਲਾਂਕਿ ਇੱਧਰ ਅੱਜ ਆਪਾਂ ਪੂਰਬੀ ਭਾਰਤ ਵੱਲ ਅਤੇ ਇੱਧਰ ਕੁਛ ਭਾਗਾਂ ਦੇ ਵਿੱਚ ਤੇਜ਼ ਮੀਂਹ, ਤੇਜ਼ ਛਰਾਟੇ ਹਾਲੇ ਲੱਗਣਗੇ। ਮੱਧ ਪ੍ਰਦੇਸ਼ ਦੇ ਵਿੱਚ ਪੂਰਬੀ ਭਾਗਾਂ ਦੇ ਵਿੱਚ ਹਾਲੇ ਤੇਜ਼ ਮੀਂਹ ਦਰਜ ਹੋ ਸਕਦੇ ਨੇ। ਉੱਤਰ ਭਾਰਤ ਦੇ ਵਿੱਚੋਂ ਸਿਸਟਮ ਅੱਗੇ ਕੂਚ ਕਰ ਚੁੱਕਾ ਹੈ। ਪੰਜਾਬ ਦੇ ਵਿੱਚ ਮੌਸਮ ਬਿਲਕੁਲ ਸਾਫ਼ ਹੈ ਅਤੇ ਸਾਫ਼ ਹੀ ਰਹਿਣ ਦੇ ਆਸਾਰ ਨੇ। ਧੰਨਵਾਦ।